ਇੱਥੇ ਰੱਖ ਦੋ, ਇੱਥੇ ਰੱਖ ਦੋ, ਇੱਥੇ ਰੱਖ ਦੋ।
ਇਹ ਸਾਡੇ ਫੁੱਫੜ ਜੀ।
ਬਹਾਦਰ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ, ਜੋ ਅੱਜ ਨਗਰ ਕੀਰਤਨ ਬਾਬਾ ਫਤਿਹ ਸਿੰਘ ਨਗਰ ਤੋਂ ਆਇਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਬੜੀ ਰੌਣਕ ਆ, ਬੜੀ ਬੜੀ ਖੁਸ਼ੀ ਮਨਾ ਰਿਹਾ, ਬਹੁਤ ਵਧੀਆ। ਆਪਣੇ ਛੋਟੇ ਸਾਹਿਬਜ਼ਾਦੇ
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਮਨਾ ਰਿਹਾ ਸੰਗਤ ਜਿਹੜੀ ਆ, ਤੇ ਬਹੁਤ ਵਧੀਆ ਜੀ, ਬੜਾ ਉਤਸ਼ਾਹ ਵਾ ਸੰਗਤ ਦੇ ਵਿੱਚ, ਤੇ ਬੜੀ ਸ਼ਰਧਾ ਨਾਲ ਲੰਗਰ ਚਲਾ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਚੰਗੇ ਕੰਮ ਕਰੋ, ਉਹਨਾਂ ਦੇ ਗੁਰੂ ਸਾਹਿਬ ਦੇ ਜਿਹੜੇ ਆ ਆਪਣੇ ਉਹਨਾਂ ਦੇ ਕਦਮਾਂ ਤੇ ਚੱਲੋ, ਜਿੱਦਾਂ ਉਹਨਾਂ ਨੇ ਦੱਸਿਆ ਸੀਗਾ, ਨਸ਼ਿਆਂ ਤੋਂ ਬਚੋ ਤੇ ਵਧੀਆ ਕੰਮ ਕਰੋ ਜਿਹੜੇ ਵੀ ਆ ਸਮਾਜ ਦੇ ਵਿੱਚ ਜਿਹੜੇ ਚੰਗਾ ਸੁਨੇਹਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਮਾਤਾ ਸਾਹਿਬ ਦੇਵਾ ਜੀ, ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਆਪ ਜੀ ਨੂੰ ਕੋਟ ਕੋਟ ਪ੍ਰਣਾਮ। ਸੱਚੇ ਪਾਤਸ਼ਾਹ ਜੀ, ਸਾਰੀ ਸੰਗਤ ਕੋਟ ਕੋਟ ਪ੍ਰਣਾਮ ਸੱਚੇ ਪਾਤਸ਼ਾਹ।
ਅੱਜ ਜੋ ਨਗਰ ਕੀਰਤਨ ਕੱਢਿਆ ਗਿਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਬੱਚਿਆਂ ਦੇ ਸ਼ਹੀਦੀਆਂ ਦਾ ਦਿਹਾੜਾ, ਸੱਚੇ ਪਾਤਸ਼ਾਹ ਜੀ ਸਮਰੱਥ ਬਖਸ਼ੇ ਸੱਚੇ ਪਾਤਸ਼ਾਹ ਗੁਰੂ ਸਿੱਖੀ ਜੀਵਨ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ।
ਅੱਜ ਦੇ ਜਿਹੜਾ ਯੂਥ, ਜੋ ਨੌਜਵਾਨ ਪੀੜ੍ਹੀ ਜੋ ਨਸ਼ੇ ਵੱਲ ਜਾ ਰਹੀ ਹੈ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਉਹਨਾਂ ਨੂੰ ਸੁਮੱਤ ਬਖਸ਼ੇ, ਮਹਾਰਾਜ ਆਪਣੇ ਚਰਨਾਂ 'ਚ ਲਾਈ ਰੱਖੇ ਸੱਚੇ ਪਾਤਸ਼ਾਹ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅੱਜ ਜਿਹੜਾ ਨਗਰ ਕੀਰਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਆਇਆ ਹੈ, ਇਹ ਜਿਹੜਾ ਨਗਰ ਕੀਰਤਨ ਹੈ ਫਤਿਹ ਸਿੰਘ ਕਲੋਨੀ ਤੋਂ ਚੱਲ ਕੇ ਤੇ ਇੱਥੇ ਸਾਡੇ ਗ੍ਰਹਿ ਹਕੀਮਾਂ ਗੇਟ ਵਿਖੇ ਪਹੁੰਚਿਆ ਹੈ। ਤੇ ਸੰਗਤਾਂ ਦੇ ਸਵਾਗਤ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਕੜ੍ਹੀ ਚੌਲ ਤੇ ਕੜਾਹ ਦਾ ਲੰਗਰ ਲਗਾਇਆ ਹੈ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸਾਡੇ ਵਾਸਤੇ ਮਤਲਬ ਕੁਰਬਾਨ ਕਰ ਦਿੱਤਾ। ਤੇ ਇਹ ਜਿਹੜਾ ਉਪਰਾਲਾ ਉਹਨਾਂ ਦੀ ਕੁਰਬਾਨੀ ਦੇ ਪਿੱਛੇ ਬਹੁਤ ਛੋਟਾ ਆ, ਪਰ ਅਸੀਂ ਇਸੇ ਆਸ ਨਾਲ ਇਹ ਲੰਗਰ ਲਗਾਇਆ ਹੈ ਕਿ ਸੰਗਤਾਂ ਦੇ ਇੱਕ ਚਰਨ ਜਿਹੜੇ ਸਾਡੇ ਗ੍ਰਹਿ ਵਿਖੇ ਪਏ ਆ ਤੇ ਸਰਬੱਤ ਦੇ ਭਲੇ ਲਈ ਅਸੀਂ ਲੰਗਰ ਲਗਾ ਰਹੇ ਆ। ਤੇ ਇਦਾਂ ਹੀ ਸਾਨੂੰ ਅੱਗੇ ਇਹ ਸਾਨੂੰ ਹੋ ਗਏ 6-7 ਸਾਲ ਤਕਰੀਬਨ ਹੋ ਗਏ ਇਹ ਲੰਗਰ ਲਗਾਉਂਦੇ।
ਕਿੰਨੇ ਸਾਲ ਤੋਂ ਲਗਾ ਰਹੇ ਹੋ ਲੰਗਰ? 7 ਸਾਲ ਤੋਂ ਤੇ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਅੱਜ ਦੇ ਬੱਚੇ ਆ ਉਹ ਸਿੱਖੀ ਨੂੰ ਛੱਡ ਕੇ ਤੇ ਦੂਸਰੇ ਰਾਹਾਂ ਵੱਲ ਚੱਲ ਪਏ ਆ, ਤੇ ਉਹਨਾਂ ਨੂੰ ਆਪਣੇ ਧਰਮ ਦੇ ਮਤਲਬ ਰਸਤੇ ਤੇ ਚੱਲਣਾ ਚਾਹੀਦਾ ਹੈ ਤੇ ਸੇਵਾ ਸਿਮਰਨ ਇੱਧਰ ਜ਼ਿਆਦਾ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣ। ਜਿਵੇਂ ਤੁਸੀਂ ਜਾਣਦੇ ਹੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਹੋ ਚੁੱਕੇ ਨੇ, ਜਿਹੜੇ ਨੌਜਵਾਨ ਯੂਥ ਹੈ ਉਹ ਨਸ਼ਿਆਂ ਵਿੱਚ ਡੁੱਬ ਚੁੱਕੇ ਨੇ, ਤੇ ਉਹਨਾਂ ਨੂੰ ਗੁਰੂ ਜੀ ਦੇ ਰਾਹ ਉੱਤੇ ਚੱਲਣਾ ਚਾਹੀਦਾ ਹੈ। ਧਰਮ ਦੇ ਮਾਰਗ ਤੇ ਚੱਲ ਕੇ ਹੀ ਅਸੀਂ ਅੱਗੇ ਮਤਲਬ ਵੱਧ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹਰ ਵਾਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਫਤਿਹ ਸਿੰਘ ਕਲੋਨੀ ਤੋਂ ਆਪਣਾ ਨਗਰ ਕੀਰਤਨ ਕੱਢਿਆ ਗਿਆ ਆਪਣਾ ਛੋਟੇ ਸਾਹਿਬਜ਼ਾਦਿਆਂ ਦੀ ਜਨਮ ਦਿਨ ਦੇ ਰਿਗਾਰਡਿੰਗ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਇਹ ਸਰ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕਾ 7 ਤੋਂ 8 ਸਾਲ ਹੋ ਗਏ ਸਾਨੂੰ ਲਗਾਤਾਰ ਇਹ ਕਰਦੇ ਹੋਏ।
7-8 ਸਾਲ ਹੋ ਗਏ।
ਹਾਂਜੀ, ਬੜਾ ਮਾਣ ਮਹਿਸੂਸ ਹੁੰਦਾ ਜਾਂ ਕਹਿ ਲਓ ਗੁਰੂ ਰਾਮਦਾਸ ਹੋਣਾਂ ਨੇ ਸਾਨੂੰ ਕਿ ਇੰਨਾ ਬਖਸ਼ਿਆ ਜੀ ਬਲ ਸਾਨੂੰ, ਮਤਲਬ ਅਸੀਂ ਇੰਨੇ ਜੋਗੇ ਕੀਤਾ ਸਾਨੂੰ ਗੁਰੂ ਰਾਮਦਾਸ ਜੀ ਨੇ। ਬਾਕੀ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਇਆਂ ਦਾ। ਜੀ ਆਇਆਂ ਜੀ ਨੂੰ ਸਾਰਿਆਂ ਨੂੰ, ਸਾਰੀ ਸੰਗਤ ਨੂੰ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਵੀਰਾ ਲਾਉਂਦਾ ਸੀ ਲੰਗਰ।
ਉਹਨਾਂ ਦੀ ਕਿਰਪਾ ਨਾਲ ਹੀ ਅਸੀਂ ਲੰਗਰ ਲਾਉਂਦੇ ਹਾਂ।
ਉਹਨਾਂ ਨੇ ਸ਼ੁਰੂ ਕੀਤਾ।
ਮੇਰੇ ਭਰਾ ਦਾ ਨਾਂ ਕੁਲਦੀਪ ਸਿੰਘ ਸੀ, ਉਹ ਸਵਰਗਵਾਸ ਹੋ ਗਏ।
ਉਹ ਨਵਦੀਪ ਜੀ, ਨਵਦੀਪ ਜੀ,
ਉਹਨਾਂ ਦੇ ਕਰਕੇ ਹੀ ਅਸੀਂ ਇਹ ਲੰਗਰ ਅੱਜ ਤੋਂ ਉਹਨਾਂ ਇਸ ਪਾਸੇ ਲਾਇਆ। ਅੱਜ ਤੋਂ 7-8 ਸਾਲ ਹੋ ਗਏ ਅਸੀਂ ਲੰਗਰ ਲਾਉਂਦੇ ਹਾਂ।
ਆ ਇੱਧਰ ਮੈਂ ਤਾਂ ਅੰਕਲ ਨੂੰ ਕਿਹਾ ਰੁਕ ਜਾਓ।
ਅਸੀਂ ਉਹਨਾਂ ਦੀ ਭੈਣਾਂ ਵਾਂ, ਇਹ ਵੱਡੇ ਭੈਣ ਆ।
ਠੀਕ। ਵਾਹਿਗੁਰੂ ਜੀ ਕਾ ਖਾਲਸਾ।
ਨਾਲ ਜੋੜਿਆ ਵਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਇਹ ਸਾਡੇ 10 ਤੋਂ 15 ਸਾਲ ਪੁਰਾਣੇ ਪਰਿਵਾਰਕ ਮੈਂਬਰ ਨੇ ਜੀ।
ਹਾਂਜੀ।
ਤੇ ਇਹਨਾਂ ਤੇ ਹੁਣ ਤੁਸੀਂ ਬਾਈਟ ਇਹਨਾਂ ਕੋਲ ਲੈਣੀ ਹੈ ਜੀ। ਤੇ ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਨੇ, ਸਾਡਾ ਹਰ ਵਾਰੀ ਸਾਥ ਦਿੰਦੇ ਨੇ।
ਹਾਂਜੀ ਭਾਜੀ, ਜੋ ਤੁਹਾਨੂੰ ਸੇਵਾ ਕਰਦੇ ਇਹਨਾਂ ਨਾਲ, ਭਾਈ ਨਾਲ ਕਿੰਨਾ ਚਿਰ ਸੇਵਾ ਕਰਦੇ ਰਹੋਗੇ? ਹੈਂ, ਤੁਹਾਨੂੰ ਕਿੱਦਾਂ ਲੱਗਿਆ ਪਰਿਵਾਰ ਨਾਲ? ਬਹੁਤ ਵਧੀਆ ਲੱਗਿਆ। ਠੀਕ ਜੀ, ਓਕੇ, ਫਤਿਹ ਬੁਲਾ ਦਿਓ।